ਜਿੰਨ ਇਲਿਜੀਕਲ ਹੋਗਾ ਸਨ ਆਫ ਦਿਸ ਪਾਲਚਿੰਗ ਵਿਦੇ ਕੇ ਖلاف ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਨੇ ਤੋਂ اور ਹੈਬਚੁਅਲ ਡਰਗ ਸਪੈਡਲਰ ਅਬਲੀਕ ਸਪਲਾਈਅਰ ਕਹਿ ਸਕਦੇ ਆ ਔਰ ਮਿਊਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ ਉਹਨੂੰ ਇਲਿਜੀਕਲ ਕਰਾ ਦਿੱਤਾ ਗਿਆ ਮੈਸਿਜ ਕਲੀਅਰ ਦੇਣ ਵਾਸਤੇ ਕਿ ਇਲਿਜੀਕਲ ਔਰ ਜਦਗਨਰ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਮੇਗਾ ਨਹੀਂ ਹੈ ਸੇਮਨ ਜੋ सीएम ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਦੇ ਵਿੱਚ ਵਿਸ਼ੇਸ਼ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬਹੁਤ ਸਾਰਾ ਡਰਗ ਫਰੰਟ ਦੇ ਉੱਤੇ ਇਨਫੋਰਸਮੈਂਟ ਚ ਕੰਮ ਕੀਤਾ ਜੇ ਆਪੋ ਫਿਗਰਸ ਦੇਖਿਏ 1138 ਕੇਸ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ ਔਰ 2133 2133 ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ 250 ਕਿਲੋ 521 ਗ੍ਰਾਮ ਹਿਰੋਇਨ 29 ਕਿਲੋ OPM 325 25 ਕਿਲੋ ਨਾਰਕੋਟਿਕ ਪਾਊਡਰ ਤੇ ਡਰਗਮਨੀ ਜਿਹੜੀ ਆ 2.88 ਕਰੋੜ ਇਹ ਬਰਾਮਦ ਹੋ ਚੁੱਕੀ ਹੈ 96 ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ ਔਰ ਅੱਜ ਇੱਥੇ ਮੋਕੰਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵਾਜਦੀ ਹੈ ਉੱਥੇ ਰੋਹਿਤ ਸਿੰਘ 엘ੀਅਸ ਕਾਲੂ ਹੈਗਾ वन ऑफ दिस पॉइंस ये दे के 12-4 मुकदमे एनडीपीएस ਦੇ ਦਰਜ ਨੇ 2022 ਤੋਂ ਲਗਾਤਾਰ ਮੁਕਦਮੇ ਦਰਜ ਕੀਤੇ ਜਾ ਰਹੇ ਨੇ ਔਰ ਹੈਬਚੁਅਲ ਡਰਗ ਸਪੈਡਲਰ ਅਬਲਿਕ ਸਪਲਾਈਅਰ ਕਹਿ ਸਕਦੇ ਆ ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹ ਦਾ ਘਰ ਬਣਾਇਆ ਗਿਆ ਉਹਨੂੰ ਇਲੀਗਲ ਕਰਾ ਦਿੱਤਾ ਗਿਆ ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ ਅਸੀਂ ਮੈਂ ਆਪ ਖੁਦ ਤੇ ਸਾਰੇ ਸੀਨੀਅਰ ਆਫਸਰ ਜਿਵੇਂ ਕਿ ਡੀਸੀਪੀ ਅਲਮ ਜੀ ਵਿਜੇ ਜੀ ਮੈਡਮ ਜਸਰੂਪ ਰਗਨ ਜੀ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਆ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਹੈ ਔਰ ਇਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ ਚ ਹੁੰਨੇ ਆ ਇਹ ਰੋਹਤ ਕੁਮਾਰ ਵੀ ਹੁਣ ਜੇਲ੍ਹ ਚ ਹੈ ਜੇ ਵੀਆਂ ਰਿਕਵਰੀਆਂ ਦੇਖੀਏ ਮਤਲਬ ਹੀਰੋਇਨ ਦੀਆਂ ਸਾਰੀਆਂ ਰਿਕਵਰੀਆਂ ਚਾਰੋਂ ਕੇਸਸ ਦੇ ਵਿੱਚ ਪਹਿਲਾ ਮੁਕੱਦਮਾ ਇਹਦੇ ਖਿਲਾਫ 27 2022 ਦੇ ਵਿੱਚ ਦਰਜ ਹੋਇਆ ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ 24 ਚ ਦੋ ਮੁਕੱਦਮੇ ਦਰਜ ਹੋਏ 25 ਹੁਣ ਲੇਟੈਸਟ 12 ਤਿੰਨ ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ ਚ ਹੈ ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ 15ਵੀਂ ਡੈਮੋਲੇਸ਼ਨ ਹੈ ਕਮਿਸ਼ਨਰਡ ਪੁਲਿਸ ਅਮਰਸਰ ਦੀ ਜਿਹੜੀ ਰਿਸਪੈਕਸ਼ਨ ਸਰ ਇਸ ਨੋਟ ਨੂੰ ਨਾ ਇੱਕੋ ਪਾਰਾ ਜਾਂ ਫਿਰ ਹੋਰ ਵੀ ਲੈਵਲੋਂ ਕਾਰ ਬਣਾਏ ਗਏ ਨੇ ਜੀ ਆਪਾਂ ਕਹ ਲੱਗ ਪਾਜੀ ਤੱਕ ਇਹੀ ਪਤਾ ਲੱਗਿਆ ਜੀ ਕਾਰਪੋਰੇਸ਼ਨ ਨੇ ਸਾਡੇ ਤੋਂ ਪੁਲਿਸ ਹੈਲਪ ਜਿਵੇਂ ਮੈਂ ਤੁਹਾਨੂੰ ਦੱਸਿਆ ਮੰਗਦੇ ਆ ਅਸੀਂ ਮੁਹਈਆ ਕਰਾਉਨੇ ਆ ਸਪੈਸ਼ਲੀ ਜਿਹੜੇ ਇਲੀਗਲ ਡਰਗ ਟ੍ਰੇਡ ਦੇ ਥਰੂ ਪ੍ਰੋਪਰਟੀਆਂ ਬਣੀ ਆ ਠੀਕ ਹੈ ਥੈਂਕ ਯੂ ਜੀ ਗੋਲਬਾਈ ਸਰ ਜੀ